ਮੁੱਰਾ ਮੱਝ। ਮੁੱਰਾ ਮੱਝ ਦਿੱਲੀ, ਹਰਿਆਣਾ ਵਿੱਚ ਜੀਂਦ ਅਤੇ ਪੰਜਾਬ ਵਿੱਚ ਪਟਿਆਲਾ ਤੇ ਨਾਭਾ ਵਿਖੇ ਪਾਈ ਜਾਂਦੀ ਹੈ। ਪਸ਼ੂਧਨ ਵਿੱਚ ਪ੍ਰਮੁੱਖ ਨਸਲ ਹੋਣ ਕਰਕੇ ਇਸਨੂੰ ਕਾਲਾ ਸੋਨਾ ਵੀ ਕਿਹਾ ਜਾਂਦਾ ਹੈ। ਇਸ ਮੱਝ ਦੀ ਇੱਕ ਵੱਡੀ ਮਹੱਤਤਾ ਇਹ ਵੀ ਹੈ ਕਿ ਇਸ ਦਾ ਬੱਚਾ ਅਸਾਨੀ ਨਾਲ ਲੱਗਪੱਗ ਤੀਹ ਹਜ਼ਾਰ ਰੁਪਏ ਤੱਕ ਵਿਕ ਜਾਂਦਾ ਹੈ। ਮੁੱਰਾ ਮੱਝ ਦੀਆ ਸਰੀਰਿਕ ਵਿਸ਼ੇਸ਼ਤਾਵਾਂ। ਇਸ ਨਸਲ ਦਾ ਰੰਗ ਕਾਲਾ ਸ਼ਾਹ ਅਤੇ ਪੂਛ ਦਾ ਹੇਠਲਾ ਹਿੱਸਾ ਚਿੱਟਾ ਹੁੰਦਾ ਹੈ। ਇਹ ਮੱਝ ਇੱਕ ਦਿਨ ਵਿੱਚ ਲੱਗਪੱਗ ਚੌਦਾਂ ਤੋਂ ਸੋਲਾਂ ਲੀਟਰ ਦੁੱਧ ਦਿੰਦੀ ਹੈ। ਇਸਦੇ ਸਿੰਗ ਛੋਟੇ ਅਤੇ ਕੁੰਢੇ, ਪੂਛ ਲੰਬੀ ਖੁੱਚਾਂ ਤੱਕ, ਧੌਣ ਅਤੇ ਸਿਰ ਪਤਲਾ, ਭਾਰਾ ਲੇਵਾ ਅਤੇ ਥਣ ਲੰਬੇ ਹੁੰਦੇ ਹਨ। ਇਨ੍ਹਾਂ ਦਾ ਭਾਰ ਤਕਰੀਬਨ ਚਾਰ ਸੌ ਤੀਹ ਕਿਲੋ ਮਾਦਾ ਅਤੇ ਪੰਜ ਸੌ ਪਝੱਤਰ ਕਿਲੋ ਨਰ ਹੁੰਦਾ ਹੈ। ਇਹ ਨਸਲ ਇੱਕ ਸੂਏ ਵਿੱਚ ਸਤਾਰਾਂ ਸੌ ਤੋਂ ਅਠਾਰਾਂ ਸੌ ਲੀਟਰ ਦੁੱਧ ਪੈਦਾ ਕਰਦੀ ਹੈ ਅਤੇ ਦੁੱਧ ਦੀ ਥਿੰਦਿਆਈ ਸੱਤ ਪ੍ਰਤੀਸ਼ਤ ਹੁੰਦੀ ਹੈ। ਇਸ ਦਾ ਸਰੀਰ ਗਰਮੀ ਅਤੇ ਸਰਦੀ ਵਾਲੇ ਤਾਪਮਾਨ ਨੂੰ ਅਸਾਨੀ ਨਾਲ ਝੱਲ ਸਕਦਾ ਹੈ।